ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝਿਆ ਨਾ ਰਹਿ ਜਾਵੇ। ਸਾਰੇ ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਗਤਾਂ ਦੀ ਫਰਿਆਦ ਅਕਾਲ ਪੁਰਖ ਵਾਹਿਗੁਰੂ ਸਿੱਧੀ ਸੁਣਦਾ ਹੈ, ਕਿਉਂਕਿ ਭਗਤਾਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਾਲਾ ਫੇਰ ਕੇ, ਨਾਮ ਜਪ ਕੇ, ਸਿਮਰਨ ਕਰਕੇ ਵਸ ਵਿੱਚ ਕੀਤਾ ਹੁੰਦਾ ਹੈ। ਤੇ ਇਸੇ ਤਰੀਕੇ ਨਾਲ ਜਿਹੜੀ ਨਿਹੰਗ ਸਿੰਘ ਫੌਜਾਂ ਹੁੰਦੀਆਂ ਨੇ, ਉਹਨਾਂ ਨੇ ਸ਼ਹੀਦ ਸਿੰਘਾਂ ਨੂੰ ਵਸ ਕੀਤਾ ਹੁੰਦਾ ਹੈ। ਤੇ ਸ਼ਹੀਦ ਸਿੰਘ ਕਿਵੇਂ ਵਸ ਕਰਦੇ ਨੇ ਨਿਹੰਗ ਸਿੰਘ ਫੌਜਾਂ? ਸ਼ਹੀਦੀ ਰਗੜੇ ਲਾ ਕੇ, ਸ਼ਹੀਦੀ ਦੇਗਾਂ ਦੇ ਰਗੜੇ ਲਗਾ ਕੇ ਜਿਹੜੇ ਨਿਹੰਗ ਸਿੰਘ ਹੁੰਦੇ ਨੇ, ਉਹ ਫਿਰ ਆਪਣੇ ਪਿਆਰੇ ਸ਼ਹੀਦ ਸਿੰਘਾਂ ਨੂੰ ਵਸ ਦੇ ਵਿੱਚ ਕਰਦੇ ਨੇ, ਕਿਉਂਕਿ ਸ਼ਹੀਦ ਸਿੰਘਾਂ ਦੀ ਖੁਰਾਕ ਸ਼ਹੀਦੀ ਦੇਗ ਹੁੰਦੀ ਹੈ ਸਾਧ ਸੰਗਤ ਜੀ। ਸੋ ਸ਼ਹੀਦੀ ਦੇਗ ਦੇ ਵਿੱਚ ਵੀ ਬਹੁਤ ਬਖਸ਼ਿਸ਼ਾਂ ਨੇ। ਜਿਹੜੇ ਜਗ੍ਹਾ ਤੇ ਸ਼ਹੀਦੀ ਰਗੜੇ ਲੱਗ ਜਾਣ ਨਾ, ਉੱਥੇ ਮਾੜੀਆਂ ਰੂਹਾਂ ਨਹੀਂ ਵਸਦੀਆਂ ਕਦੀ। ਕਦੀ ਕੋਈ ਕਸ਼ਟ, ਕਲੇਸ਼, ਦੁੱਖ, ਰੋਗ ਨਹੀਂ ਉੱਥੇ ਆਉਂਦਾ, ਜਿੱਥੇ ਸ਼ਹੀਦੀ ਦੇਗ ਦੇ ਰਗੜੇ ਲੱਗ ਜਾਣ। ਤੇ ਰਗੜਾ ਲਾਉਣ ਵਾਲਾ ਬਾਣੀ ਪੜ੍ਹਨ ਵਾਲਾ ਹੋਵੇ, ਮੇਰੇ ਤੁਹਾਡੇ ਵਰਗਾ ਜਾਂ ਕੋਈ ਇੱਦਾਂ ਦਾ ਨਾ ਹੋਵੇ ਜਿਹਨੇ ਸੂਰਜ ਚੜ੍ਹੇ ਤੇ ਅੱਖ ਖੋਲ੍ਹੀ ਹੋਵੇ। ਤੇ ਸਾਧ ਸੰਗਤ ਜੀ, ਕਿ ਬਾਣੀ ਪੜ੍ਹਨ ਵਾਲਾ ਕਿਤੇ ਰਗੜਾ ਲਾ ਦੇਵੇ ਨਾ ਸ਼ਹੀਦੀ ਦੇਗ ਦਾ, ਤੇ ਉੱਥੋਂ ਫਿਰ ਕੋਹਾਂ ਦੂਰ ਭੱਜ ਜਾਂਦੀਆਂ ਨੇ ਮਾੜੀਆਂ ਰੂਹਾਂ। ਸ਼ਹੀਦ ਸਿੰਘਾਂ ਦਾ ਉਸ ਜਗ੍ਹਾ ਤੇ ਵਾਸਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਸ਼ਹੀਦੀ ਦੇਗ ਜੋ ਹੈ, ਜਿੱਥੇ ਵੀ ਨਿਹੰਗ ਸਿੰਘ ਫੌਜਾਂ ਵਸਦੀਆਂ ਨੇ, ਜਿੱਥੇ ਵੀ ਦਲ ਪੰਥ ਤੁਸੀਂ ਦੇਖੋਗੇ, ਉੱਥੇ ਉਹ ਸ਼ਹੀਦੀ ਦੇਗ ਦੇ ਰਗੜੇ ਲਾਉਂਦੇ ਨੇ। ਉਹ ਕੋਈ ਆਮ ਪਾਣੀ ਜਾਂ ਸ਼ਰਬਤ ਨਹੀਂ, ਉਹ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਇਸੇ ਕਰਕੇ ਸ਼ਹੀਦੀ ਦੇਗ ਕਿਹਾ ਜਾਂਦਾ ਹੈ। ਸ਼ਰਦਾਈ ਨਹੀਂ ਕਹਿੰਦੇ, ਸ਼ਹੀਦੀ ਦੇਗ ਕਹਿੰਦੇ ਨੇ। ਤੇ ਸਾਧ ਸੰਗਤ ਜੀ, ਜਿੱਥੇ ਵੀ ਸ਼ਹੀਦੀ ਦੇਗ ਦਾ ਰਗੜਾ ਲੱਗੇ, ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਖੁਸ਼ੀ ਹੋ ਜਾਂਦੀ ਹੈ। ਤੇ ਕੰਮ ਅੜੇ ਹੋਣ, ਦੁੱਖ ਹੋਣ, ਨਾ ਪੂਰੇ ਹੋ ਰਹੇ ਹੋਣ, ਤੇ ਸ਼ਹੀਦੀ ਦੇਗ ਦੇ ਰਗੜੇ ਲਵਾਉਣੇ ਚਾਹੀਦੇ ਨੇ। ਤੇ ਹੋ ਸਕੇ ਤੇ ਘਰ ਦੇ ਵਿੱਚ ਨਿਹੰਗ ਸਿੰਘਾਂ ਨੂੰ, ਜਿੱਥੇ ਵੀ ਫੌਜਾਂ ਨੂੰ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਡੇ ਘਰ ਆ ਕੇ ਬਾਬਾ ਜੀ ਰਗੜਾ ਲਗਾਓ ਸ਼ਹੀਦੀ ਦੇਗ ਦਾ। ਤੇ ਜਿਸ ਘਰ ਵਿੱਚ ਸ਼ਹੀਦੀ ਦੇਗ ਦੇ ਰਗੜੇ ਲੱਗਣ, ਉੱਥੇ ਬਰਕਤਾਂ ਹੀ ਬਰਕਤਾਂ ਆ ਜਾਂਦੀਆਂ ਨੇ। ਸਾਧ ਸੰਗਤ ਜੀ, ਜਿਹੜੇ ਵੀ ਮਹਾਂਪੁਰਸ਼ ਜਿੰਨੇ ਵੀ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ, ਦਲ ਪੰਥਾਂ ਦੇ ਮਹਾਂਪੁਰਸ਼, ਜਦੋਂ ਤੁਸੀਂ ਉਹਨਾਂ ਨਾਲ ਬਚਨ ਬਿਲਾਸ ਕਰੋਗੇ, ਆਪਣਾ ਦੁੱਖ ਕਸ਼ਟ ਰੋਗ ਦੱਸੋਗੇ, ਤੇ ਉਹ ਇੱਕ ਚੀਜ਼ ਤੁਹਾਨੂੰ ਜ਼ਰੂਰ ਕਹਿਣਗੇ ਕਿ ਰਗੜੇ ਲਵਾਇਆ ਕਰੋ। ਸ਼ਹੀਦੀ ਦੇਗ ਦੀ ਰਸਦ ਨਿਹੰਗ ਸਿੰਘਾਂ ਨੂੰ ਦੇਣੀ ਚਾਹੀਦੀ ਹੈ ਤੇ ਉਹਨਾਂ ਦੇ ਅੱਗੇ ਬੇਨਤੀ ਕਰਨੀ ਚਾਹੀਦੀ ਹੈ, ਪਾਤਸ਼ਾਹ ਜੀ, ਬਾਬਾ ਜੀ, ਅਰਦਾਸ ਬੇਨਤੀ ਕਰੋ, ਸੁੱਖ ਸ਼ਾਂਤੀ ਬਖਸ਼ਣ, ਸ਼ਹੀਦ ਸਿੰਘ ਸਾਡੇ ਤੇ ਕਿਰਪਾ ਕਰਨ। ਸਾਧ ਸੰਗਤ ਜੀ, ਨਿਹੰਗ ਸਿੰਘਾਂ ਦੀ ਕੀਤੀ ਅਰਦਾਸ, ਫੌਜ ਦੀ ਕੀਤੀ ਅਰਦਾਸ, ਸ਼ਹੀਦ ਸਿੰਘ ਕਦੀ ਮੋੜਦੇ ਨਹੀਂ। ਸ਼ਹੀਦ ਸਿੰਘ ਖੁਸ਼ ਹੋ ਜਾਂਦੇ ਨੇ ਤੇ ਫਿਰ ਨਿਹਾਲ ਕਰਦੇ ਨੇ। ਤੇ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੀ ਵੀ ਬੜੀ ਖੁਸ਼ੀ ਮਿਲਦੀ ਹੈ ਜਿਹੜਾ ਨਿਹੰਗ ਸਿੰਘਾਂ ਦੀ ਸੇਵਾ ਕਰੇ, ਨਿਹੰਗ ਸਿੰਘ ਫੌਜਾਂ ਦੀ। ਇਹ ਨੀਲੇ ਬਾਣੇ ਵਾਲੀਆਂ ਫੌਜਾਂ ਸਾਧ ਸੰਗਤ ਜੀ ਦਸ਼ਮੇਸ਼ ਪਿਤਾ ਦੇ ਲਾਡਲੇ ਹੁੰਦੇ ਨੇ। ਸ਼ਹੀਦ ਸਿੰਘ ਜਿਹੜੇ ਨੇ ਇਹਨਾਂ ਦੇ ਹਮੇਸ਼ਾ ਅੰਗ ਸੰਗ ਰਹਿੰਦੇ ਨੇ। ਜਿੱਥੇ ਵੀ ਨੀਲੇ ਬਾਣੇ ਵਾਲੀਆਂ ਫੌਜਾਂ ਰਹਿੰਦੀਆਂ ਹੋਣ, ਬਾਣੀ ਪੜ੍ਹਨ ਵਾਲੇ ਸਿੰਘ ਰਹਿੰਦੇ ਹੋਣ, ਤੇ ਇਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਹੁਣ ਅੱਜ ਜਿਹੜੀ ਅਸੀਂ ਵੀਡੀਓ, ਇਹ ਵਾਲੀ ਵੀਡੀਓ ਖਾਸ ਕਰਕੇ ਉਹਨਾਂ ਵੀਰਾਂ ਭੈਣਾਂ ਵਾਸਤੇ ਆ ਜਿਨ੍ਹਾਂ ਦੇ ਕੁਐਸਚਨ, ਪ੍ਰਸ਼ਨ, ਬਹੁਤ ਜ਼ਿਆਦਾ ਪ੍ਰਸ਼ਨ ਆਏ ਹੋਏ ਨੇ। ਅੱਜ ਦੀ ਵੀਡੀਓ 'ਚ ਉਹ ਕੋਸ਼ਿਸ਼ ਕਰਾਂਗੇ ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਜਾਣ। ਸਾਧ ਸੰਗਤ ਜੀ, ਪਹਿਲੇ ਸਵਾਲ ਜਿਹੜਾ ਸੀ ਸ਼ਹੀਦੀ ਦੇਗ ਬਾਰੇ ਸੀ ਵੀ ਅਸੀਂ ਕਿੱਥੇ ਦੇ ਸਕਦੇ ਹਾਂ ਸ਼ਹੀਦੀ ਦੇਗ। ਸਾਧ ਸੰਗਤ ਜੀ, ਜਿਵੇਂ ਦਾਸ ਨੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਬਚਨ ਆਪ ਜੀ ਦੇ ਨਾਲ ਸਾਂਝੇ ਕੀਤੇ ਸੀ ਕਿ ਜਿੱਥੇ ਵੀ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ ਰਹਿੰਦੇ ਹੋਣ, ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਸ਼ਹੀਦੀ ਦੇਗ ਦੀ ਰਸਦ ਦੇਣੀ ਚਾਹੀਦੀ ਹੈ ਸ਼ਰਧਾ ਦੇ ਮੁਤਾਬਿਕ, ਜਿੰਨੀ ਕਿਸੇ ਦੀ ਸਮਰੱਥਾ ਹੈ। ਸਾਧ ਸੰਗਤ ਜੀ, ਜਿੰਨੀ ਸਮਰੱਥਾ ਹੈ ਉਨੀ ਰਸਦ ਦੇ ਦੇਣੀ। ਹੁਣ ਇਹਦੇ ਵਿੱਚ ਸ਼ਹੀਦੀ ਦੇਗ ਵਾਸਤੇ ਕੀ ਕੀ ਚਾਹੀਦਾ ਹੈ? ਬਦਾਮ ਹੁੰਦਾ ਹੈ, ਖਸਖਸ ਹੁੰਦੀ ਹੈ, ਹਰੀ ਇਲਾਇਚੀ, ਕਾਲੀ ਮਿਰਚ, ਮਗਜ। ਸਾਧ ਸੰਗਤ ਜੀ, ਇਹ ਦੇ ਸਕਦੇ ਹਾਂ ਅਸੀਂ। ਨਾਲ ਖੰਡ ਹੁੰਦੀ ਹੈ ਮਿੱਠੇ ਦੇ ਤੌਰ 'ਤੇ, ਰਸਦ ਦੇ ਰੂਪ ਦੇ ਵਿੱਚ ਦੇ ਸਕਦੇ ਹਾਂ ਅਸੀਂ ਨਿਹੰਗ ਸਿੰਘਾਂ ਨੂੰ, ਜਿੱਥੇ ਵੀ ਫੌਜ ਦਾ ਵਾਸਾ ਹੁੰਦਾ ਹੈ। ਸਾਧ ਸੰਗਤ ਜੀ, ਹੁਣ ਕਈ ਐਸੇ ਵੀਰ ਭਰਾ ਜਿਹੜੇ ਸ਼ਹਿਰਾਂ 'ਚ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਲਾਗੇ ਕੋਈ ਨਿਹੰਗ ਸਿੰਘ ਦਲ ਪੰਥ ਦਾ ਉਹਨਾਂ ਨੂੰ ਨਹੀਂ ਪਤਾ ਵੀ ਕਿੱਥੇ ਵਿਚਰਦੇ ਨੇ, ਕਿੱਥੇ ਰਹਿੰਦੇ ਨੇ। ਫਿਰ ਹੁਣ ਜਿੱਦਾਂ ਅੰਮ੍ਰਿਤਸਰ ਦੇ ਲਾਗੇ ਦੇ ਜਿਹੜੇ ਰਹਿਣ ਵਾਲੇ ਨੇ, ਉਹਨਾਂ ਨੂੰ ਪਤਾ ਏ ਕਿ ਇੱਥੇ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਜਿਹੜੇ ਜਥੇਦਾਰ ਨੇ ਬਾਬਾ ਜੋਗਾ ਸਿੰਘ ਜੀ, ਜਿਹੜੇ ਸਮਾਧ ਬਾਬਾ ਨੌਧ ਸਿੰਘ ਦੀ, ਉੱਥੇ ਮਤਲਬ ਸ਼ਾਮ ਨੂੰ ਡੇਲੀ ਆ ਜਾਂਦੇ ਨੇ। ਤੇ ਇੱਥੇ ਨਿਹੰਗ ਸਿੰਘਾਂ ਦੇ ਅਸਥਾਨ ਨੇ, ਇੱਥੇ ਡੇਲੀ ਰਗੜੇ ਲੱਗਦੇ ਨੇ ਸ਼ਹੀਦੀ ਦੇਗ ਦੇ। ਤੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਸ਼ਹੀਦੀ ਦੇਗ ਦੇ ਰਗੜੇ ਲੱਗਦੇ ਨੇ। ਸਾਧ ਸੰਗਤ ਜੀ, ਤੇ ਜਿੱਥੇ ਸ਼ਹੀਦੀ ਦੇਗ ਦੇ ਰਗੜੇ, ਇਹ ਸਵਾਲ ਸੀਗਾ ਕਿ ਕਿਹੜੇ ਟਾਈਮ ਦੇ ਸਕਦੇ ਆ, ਕਿਉਂਕਿ ਸ਼ਹੀਦੀ ਦੇਗ ਜਿਹੜੀ ਅੰਮ੍ਰਿਤ ਵੇਲੇ ਉੱਥੇ ਰਗੜਾ ਲੱਗਦਾ ਹੈ ਤੇ ਅੰਮ੍ਰਿਤ ਵੇਲੇ ਹੀ ਅਰਦਾਸ ਹੁੰਦੀ ਹੈ। ਤੇ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਸਮੇਂ ਰਸਦ ਉੱਥੋਂ ਦੁਕਾਨ ਤੋਂ ਹੀ ਮਿਲ ਜਾਣੀ ਆ, ਜਾਂ ਤੁਸੀਂ ਕਿਤੋਂ ਬਾਹਰੋਂ ਵੀ ਲੈ ਸਕਦੇ ਹੋ। ਇਹ ਕੋਈ ਕੰਪਲਸ਼ਨ ਨਹੀਂ ਹੈ ਕਿ ਤੁਸੀਂ ਉਸੇ ਦੁਕਾਨ ਤੋਂ ਖਰੀਦਣੀ ਆ। ਤੁਸੀਂ ਆਪਣੀ ਸ਼ਰਧਾ ਦੇ ਮੁਤਾਬਿਕ ਜਿੰਨੇ ਕਿਸੇ ਦੀ ਸ਼ਰਧਾ ਹੈ, ਕੋਈ ਕਿਲੋ ਬਦਾਮ ਦੇਣਾ ਚਾਹੁੰਦਾ ਹੈ, ਕੋਈ 5 ਕਿਲੋ ਦੇ ਸਕਦਾ ਹੈ, ਕੋਈ ਕਿਲੋ ਖਸਖਸ ਦੇਣਾ ਚਾਹੁੰਦਾ ਹੈ, ਕੋਈ 5 ਕਿਲੋ, ਜਿੰਨੀ ਕਿਸੇ ਦੀ ਸ਼ਰਧਾ, ਆਪਣੀ ਸ਼ਰਧਾ ਦੇ ਮੁਤਾਬਿਕ ਰਸਦ ਲੈ ਕੇ ਫਿਰ ਅੰਦਰ ਜਾ ਕੇ ਅਰਦਾਸ ਬੇਨਤੀ ਕਰਵਾਉਣੀ ਆ। ਤੇ ਜਿਹੜੀ ਵੀ ਤੁਹਾਡੀ ਅਰਦਾਸ ਹੈ ਉਹ ਇੱਕ ਪੇਪਰ 'ਤੇ ਲਿਖ ਕੇ ਤੁਸੀਂ ਸਾਰੀ ਅਰਦਾਸ ਆਪਣਾ ਨਾਮ ਲਿਖ ਕੇ, ਐਡਰੈਸ ਲਿਖ ਕੇ ਉਹਦੇ ਵਿੱਚ ਹੀ ਪਾ ਦੇਣੀ ਹੈ, ਜਿਸ 'ਤੇ ਰਸਦ ਹੈ, ਜਿਹਦੇ ਵਿੱਚ, ਜਿਸ ਲਿਫਾਫੇ ਵਿੱਚ ਰਸਦ ਹੈ। ਅਰਦਾਸ ਬੇਨਤੀ ਕਰਾ ਕੇ ਅੰਦਰ, ਤੇ ਫਿਰ ਜਦੋਂ ਸ਼ਹੀਦੀ ਦੇਗ ਦਾ ਰਗੜਾ ਅੰਮ੍ਰਿਤ ਵੇਲੇ ਲੱਗੇਗਾ ਨਾ, ਤੇ ਤੁਹਾਡੀ ਅਰਦਾਸ ਉਦੋਂ ਨਾਮ ਲੈ ਕੇ ਕੀਤੀ ਜਾਂਦੀ ਹੈ ਨਿਹੰਗ ਸਿੰਘਾਂ ਦੇ। ਹੁਣ ਸਾਰੇ ਤੇ ਨਹੀਂ ਰੁਕ ਸਕਦੇ, ਕਿਸੇ ਵੀ ਕਾਰਨ ਕਰਕੇ, ਘਰ ਦੀਆਂ ਮਜਬੂਰੀਆਂ ਕਰਕੇ ਨਹੀਂ ਰਹਿ ਸਕਦੇ। ਫਿਰ ਉਹ ਕੀ ਕਰ ਸਕਦੇ ਨੇ? ਉਹ ਆਪਣੀਆਂ ਜੋ ਰਸਦ ਹੈ ਉਹ ਉੱਥੇ ਜਮ੍ਹਾਂ ਕਰਾ ਸਕਦੇ ਨੇ ਕਿ ਸਾਡੀ ਅਰਦਾਸ ਇਹ ਕਰਵਾ ਦਿੱਤੀ ਜਾਵੇ, ਤੇ ਵਿੱਚ ਜਿਹੜੀ ਪਰਚੀ ਆ ਉਹਦੇ 'ਤੇ ਸਾਰਾ ਆਪਣੀ ਪ੍ਰੋਬਲਮ ਸਾਰੀ ਲਿਖ ਕੇ ਵੀ ਜਿਸ ਚੀਜ਼ ਦੀ ਤੁਸੀਂ ਅਰਦਾਸ ਕਰਾਉਣੀ ਆ ਉਹ ਲਿਖ ਕੇ ਪਾ ਦੇਣੀ ਆ। ਤੇ ਸਾਧ ਸੰਗਤ ਜੀ, ਇਹ ਤੇ ਸੀ ਜਿਹੜੇ ਲਾਗੇ ਰਹਿਣ ਵਾਲੇ ਨੇ। ਹੁਣ ਜਿਹੜੇ ਦੂਰ ਨੇ ਉਹ ਕੀ ਕਰਨ? ਉਹ ਕਿਸੇ ਨਾ ਕਿਸੇ ਜ਼ਰੀਏ ਕਿਸੇ ਤਰੀਕੇ ਨਾਲ ਆਪਣੀ ਰਸਦ ਜਿਹੜੀ ਆ ਕਿਸੇ ਰਿਲੇਟਿਵ ਦੇ, ਕਿਸੇ ਫਰੈਂਡ ਦੇ ਜ਼ਰੀਏ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਤੇ ਮਿਲ ਹੀ ਜਾਂਦਾ ਨੋਨ, ਸੋ ਉਹਦੇ ਜ਼ਰੀਏ ਉੱਥੇ ਰਸਦ ਪਹੁੰਚਾ ਸਕਦੇ ਆ। ਤੇ ਸਾਧ ਸੰਗਤ ਜੀ, ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਸਭ ਦੇ ਕਾਰਜ ਰਾਸ ਕਰਦੇ ਨੇ, ਸਭ ਦੇ ਦੁੱਖੜੇ ਹਰਦੇ ਨੇ ਤੇ ਸਭ ਨੂੰ ਖੁਸ਼ੀਆਂ ਨਾਲ ਨਿਵਾਜਦੇ ਨੇ। ਤੇ ਸਾਧ ਸੰਗਤ ਜੀ, ਸ਼ਹੀਦੀ ਦੇਗ ਤੇ ਸ਼ਹੀਦੀ ਜੋਤ, ਇਹਨਾਂ ਦੋਨਾਂ ਦਾ ਅਸੀਂ ਧਿਆਨ ਰੱਖਣਾ ਆ ਸੁਚਮਤਾ ਦੇ ਨਾਲ। ਸਾਧ ਸੰਗਤ ਜੀ, ਕੱਲ੍ਹ ਇੱਕ ਭੈਣ ਦੀ ਕਾਲ ਆਉਂਦੀ ਆ। ਉਹ ਭੈਣ ਦਾ ਸਵਾਲ ਸੀ ਕਿ ਮੈਂ ਘਰ ਵਿੱਚ ਸ਼ਹੀਦੀ ਜੋਤ ਲਗਾਉਂਦੀ ਹਾਂ ਤੇ ਪਰ ਸਾਡੇ ਘਰ ਦੇ ਵਿੱਚ ਰੂਮ ਘੱਟ ਹੋਣ ਕਾਰਨ ਤੇ ਜੋਤ ਜਿਸ ਕਮਰੇ 'ਚ ਲਗਾਉਂਦੀ ਹਾਂ ਉੱਥੇ ਬਾਥਰੂਮ ਵੀ ਅਟੈਚ ਹੈ। ਤੇ ਉਹਦਾ ਪਹਿਲਾ ਕੁਐਸਚਨ ਸੀ ਕਿ ਜੋਤ ਜਿਹੜੀ ਹੈ ਉਹ ਇਸ਼ਨਾਨ ਕਰਕੇ ਲਗਾਉਣੀ ਚਾਹੀਦੀ ਹੈ। ਉਹ ਭੈਣ ਦਾ ਸੀ ਕਿ ਮੈਂ ਸਵੇਰੇ ਜੋਤ ਲਗਾਉਂਦੀ ਹਾਂ, ਉਦੋਂ ਤਾਂ ਮੈਂ ਕੇਸੀ ਇਸ਼ਨਾਨ ਕਰ ਲੈਂਦੀ ਹਾਂ, ਤੇ ਸ਼ਾਮ ਨੂੰ ਵੀ ਲਗਾਉਣੀ ਆ ਤੇ ਉਦੋਂ ਵੀ ਇਸ਼ਨਾਨ ਕਰਨਾ ਜ਼ਰੂਰੀ ਹੈ। ਸਾਧ ਸੰਗਤ ਜੀ, ਜਿਵੇਂ ਪਹਿਲਾਂ ਵੀ ਅਸੀਂ ਬਚਨ ਇਸ ਚੀਜ਼ ਤੇ ਸ਼ੇਅਰ ਕੀਤੇ ਸੀ ਕਿ ਜਦੋਂ ਵੀ ਜੋਤ ਲਗਾਉਣੀ ਆ, ਸੁਚਮਤਾ ਦੇ ਨਾਲ ਲਗਾਉਣੀ ਆ, ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਹੀ ਜੋਤ ਲਗਾਉਣੀ ਚਾਹੀਦੀ ਹੈ। ਤੇ ਹੁਣ ਜੋਤ ਦੋ ਟਾਈਮ ਲਗਾਉਣੀ ਆ ਤੇ ਫਿਰ ਇਸ਼ਨਾਨ ਵੀ ਦੋ ਵਾਰੀ ਕਰਨਾ, ਕਿਉਂਕਿ ਸਾਰਾ ਦਿਨ ਅਸੀਂ ਕੰਮਕਾਰ ਵੀ ਕਰਨਾ ਹੈ ਤੇ ਅਸੀਂ ਵਾਸ਼ਰੂਮ ਵੀ ਯੂਜ਼ ਕਰਦੇ ਹਾਂ, ਹੋਰ ਵੀ ਇੱਦਾਂ ਦੇ ਮਤਲਬ ਕੰਮ ਕਰਦੇ ਹਾਂ ਵੀ ਸਰੀਰ 'ਤੇ ਗੰਦਗੀ ਲੱਗ ਹੀ ਜਾਂਦੀ ਹੈ, ਸੋ ਸੁਚਮਤਾ ਨਹੀਂ ਰਹਿੰਦੀ। ਸੋ ਜਾਂ ਤਾਂ ਜੋਤ ਇੱਕ ਟਾਈਮ ਹੀ ਲਗਾ ਲਓ ਸਵੇਰੇ ਅਤੇ ਕੇਸੀ ਇਸ਼ਨਾਨ ਕਰਕੇ, ਅਤੇ ਦੂਜੀ ਚੀਜ਼ ਵੀ ਜਿੱਥੇ ਵੀ ਜੋਤ ਲੱਗੀ ਹੈ, ਚਲੋ ਘਰ 'ਚ ਕਈ ਵਾਰੀ ਇੰਨੇ ਰੂਮ ਨਹੀਂ ਹੁੰਦੇ ਵੀ ਅਲੱਗ ਜੋਤ ਨਹੀਂ ਲਗਾ ਸਕਦੇ, ਫਿਰ ਉਹ ਉੱਚੀ ਜਗ੍ਹਾ 'ਤੇ ਲਗਾਉਣੀ ਆ ਅਤੇ ਕੋਸ਼ਿਸ਼ ਕਰਨੀ ਹੈ ਜਿੰਨਾ ਚਿਰ ਜੋਤ ਹੈ ਉੱਥੇ ਜੋੜਾ ਨਹੀਂ ਜਾਣਾ ਚਾਹੀਦਾ, ਨਸ਼ੇ ਵਾਲਾ ਕੋਈ ਪਰਸਨ ਨਾ ਜਾਵੇ, ਬਿਨਾਂ ਨਹਾਤਿਆਂ ਕੋਈ ਉੱਧਰ ਨਾ ਜਾਵੇ। ਇੰਨਾ ਕੁ ਧਿਆਨ ਰੱਖਣਾ, ਕਿਉਂਕਿ ਇਹ ਸੁਚਮਤਾ ਚਾਹੀਦੀ ਹੈ। ਜਿੱਥੇ ਜੋਤ ਹੈ ਉੱਥੇ ਸ਼ਹੀਦ ਸਿੰਘਾਂ ਦਾ ਵਾਸਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਕੋਸ਼ਿਸ਼ ਕਰਨੀ ਆ ਵੀ ਸੁਚਮਤਾ ਦੇ ਨਾਲ ਹੀ ਰਵੇ, ਕਿਉਂਕਿ ਅਸੀਂ ਲਾਹਾ ਲੈਣਾ ਆ, ਕੋਈ ਆਪਣੀ ਚੀਜ਼ ਦਾ ਮਤਲਬ ਨੁਕਸਾਨ ਨਹੀਂ ਕਰਾਉਣਾ, ਵੀ ਅਸੀਂ ਸ਼ਹੀਦ ਸਿੰਘਾਂ ਨੂੰ ਖੁਸ਼ ਕਰਨਾ ਹੈ, ਨਾਰਾਜ਼ ਨਹੀਂ ਕਰਨਾ। ਕਿਉਂਕਿ ਸਾਧ ਸੰਗਤ ਜੀ, ਸ਼ਹੀਦ ਸਿੰਘ ਬੜਾ ਪ੍ਰੇਮ ਕਰਦੇ ਨੇ, ਜਿੰਨਾ ਉਹ ਪ੍ਰੇਮ ਕਰਦੇ ਨੇ ਓਨਾ ਸੁਭਾਅ ਉਹਨਾਂ ਦਾ ਕਰੜਾ ਵੀ ਹੈ। ਜੇ ਕੋਈ ਗਲਤੀ ਹੋ ਜਾਂਦੀ ਹੈ ਨਾ, ਸ਼ਹੀਦ ਸਿੰਘ ਆ ਜਾਂਦੇ ਨੇ। ਸਾਡੇ ਕੋਲੋਂ ਵੀ ਕੋਈ ਗਲਤੀ ਹੁੰਦੀ ਹੈ, ਸ਼ਹੀਦ ਸਿੰਘ ਆ ਕੇ ਫਿਰ ਦੱਸਦੇ ਨੇ ਵੀ ਭਾਈ ਤੇਰੇ ਕੋਲ ਇਹ ਗਲਤੀ ਹੋਈ ਆ, ਇਹਨੂੰ ਸਹੀ ਕਰ। ਸੋ ਸ਼ਹੀਦ ਸਿੰਘ ਖੁਸ਼ ਕਰਨੇ ਆ ਅਸੀਂ, ਨਾਰਾਜ਼ ਨਹੀਂ ਕਰਨੇ। ਸੋ ਸਾਧ ਸੰਗਤ ਜੀ, ਸ਼ਹੀਦੀ ਜੋਤ ਲਗਾਉਣ ਲੱਗਿਆ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਇੱਕ ਕੁਐਸਚਨ ਹੋਰ ਸੀ ਭੈਣ ਦਾ ਕਿ ਅੰਮ੍ਰਿਤ ਵੇਲਾ ਨਹੀਂ ਸਾਂਭਿਆ ਜਾਂਦਾ। ਸੋ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਅਸੀਂ ਚਾਹੀਏ ਤੇ ਨਹੀਂ ਉੱਠ ਸਕਦੇ। ਜੇ ਕੇਵਲ ਸਾਡੇ ਮਨ 'ਚ ਹੋਵੇ ਕਿ ਮੈਂ ਉੱਠਣਾ ਆ, ਫਿਰ ਨਹੀਂ ਉੱਠ ਸਕਦੇ। ਆਪਾਂ ਸਿਰਫ ਤਰਲਾ ਕਰ ਸਕਦੇ ਹਾਂ। ਤਰਲਾ ਕਰਨਾ ਆ ਬਾਬਾ ਦੀਪ ਸਿੰਘ ਜੀਆਂ ਦੇ ਅੱਗੇ, ਗੁਰੂ ਸਾਹਿਬ ਦੇ ਅੱਗੇ ਕਿ ਪਾਤਸ਼ਾਹ ਜੀ ਅਸੀਂ ਉੱਠਣਾ ਚਾਹੁੰਦੇ ਹਾਂ, ਸਾਨੂੰ ਹਿੰਮਤ ਬਖਸ਼ੋ ਅਸੀਂ ਉੱਠ ਪਾਈਏ। ਸਾਧ ਸੰਗਤ ਜੀ, ਅਰਦਾਸ ਕਰਕੇ ਫਿਰ ਸੌਣਾ, ਬਾਣੀ ਪੜ੍ਹ ਕੇ, ਕੀਰਤਨ ਸੋਹਲੇ ਦੀ ਬਾਣੀ ਪੜ੍ਹ ਕੇ ਤੇ ਜਲਦੀ ਸੌਣ ਦੀ ਕੋਸ਼ਿਸ਼ ਕਰਨੀ ਹੈ ਤੇ ਗੁਰੂ ਸਾਹਿਬ ਨੇ ਆਪੇ ਉਠਾ ਲੈਣਾ। ਤੇ ਜੇ ਮਨ ਦੇ ਵਿੱਚ ਨਿਸ਼ਚਾ ਹੋਇਆ ਨਾ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਆ, ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਸੀਂ ਆਪਣੇ ਆਪ ਉੱਠ ਪੈਣਾ। ਸ਼ਹੀਦ ਸਿੰਘਾਂ ਦੀ ਜੇ ਖੁਸ਼ੀ ਹੋ ਗਈ ਤੇ ਸ਼ਹੀਦਾਂ ਨੇ ਤੁਹਾਨੂੰ ਆਪ ਉਠਾ ਲਿਆ ਕਰਨਾ। ਫਿਰ ਫਿਕਰ ਸ਼ਹੀਦ ਸਿੰਘਾਂ ਨੂੰ ਹੋਣੀ ਹੈ ਕਿ ਮੇਰਾ ਆ ਜਿਹੜਾ ਪਿਆਰਾ ਆ ਇਹ ਸੁੱਤਾ ਆ, ਜੇ ਇਹਨੇ ਬਾਣੀ ਪੜ੍ਹਨੀ ਇਹਨੂੰ ਮੈਂ ਉਠਾਵਾਂ, ਉਹਨਾਂ ਨੇ ਆਪ ਉਠਾ ਦੇਣਾ ਤੁਹਾਨੂੰ। ਸੋ ਅਸੀਂ ਤਰਲਾ ਕਰ ਸਕਦੇ ਹਾਂ ਸਾਧ ਸੰਗਤ ਜੀ। ਸੋ ਸ਼ਹੀਦੀ ਦੇਗ, ਸ਼ਹੀਦੀ ਜੋਤ, ਇਹਨਾਂ ਦੇ ਸ਼ਹੀਦ ਸਿੰਘਾਂ ਦੀ ਬੜੀ ਖੁਸ਼ੀ ਹੁੰਦੀ ਹੈ।
ਸੋ ਸਾਧ ਸੰਗਤ ਜੀ, ਹੁਣ ਇੱਕ ਜਿਹੜੀ ਅੱਜ ਅਸੀਂ ਹੱਡਬੀਤੀ ਸਾਂਝੀ ਤੁਹਾਡੇ ਨਾਲ ਕਰਨੀ ਹੈ, ਇੱਕ ਭੈਣ ਜਿਹੜੀ ਯੂਕੇ ਰਹਿੰਦੀ ਹੈ, ਆਇਲਸ ਕਰਕੇ ਇੱਧਰੋਂ ਗਈ ਤੇ ਉੱਧਰ ਕਾਰੋਬਾਰ, ਚਲੋ ਹੁਣ ਮਤਲਬ PR ਹੋਣ ਵਾਲੀ ਉਹ ਭੈਣ। ਉਹ ਭੈਣ ਕੁਛ ਦਿਨ ਪਹਿਲਾਂ ਹੀ ਭੈਣ ਦੀ ਕਾਲ ਆਉਂਦੀ ਸੀ ਔਰ ਕਿਸੇ ਵੀਡੀਓ ਵਿੱਚ ਸੁਣਿਆ ਸੀ ਸ਼ਹੀਦੀ ਦੇਗ ਬਾਰੇ। ਉਹ ਭੈਣ ਕਹਿੰਦੀ ਕਿ ਮੈਂ ਪਟਿਆਲੇ ਦੇ ਏਰੀਏ ਦੀ ਹਾਂ ਤੇ ਮੇਰਾ ਇੱਕ ਬ੍ਰਦਰ ਹੈ ਤੇ ਮੈਂ ਆ, ਘਰ ਮਾਤਾ ਪਿਤਾ ਬਜ਼ੁਰਗ ਨੇ ਤੇ ਭਰਾ ਮੇਰਾ ਮਤਲਬ ਗੁਰਸਿੱਖੀ ਵਾਲੀ ਲਾਈਨ 'ਚ ਨਹੀਂ ਆ, ਵੀ ਉਹਨੂੰ ਬਾਣੀ ਨਹੀਂ ਪੜ੍ਹਦਾ, ਉਹ ਗੁਰਦੁਆਰੇ ਵੀ ਨਹੀਂ ਜਾਂਦਾ। ਉਹ ਭੈਣ ਦਾ ਸੀ ਸ਼ਰਧਾ ਸੀ ਕਿ ਮੈਂ ਸ਼ਹੀਦੀ ਦੇਗ ਕਰਾਵਾਂ ਤੇ ਉਹਦਾ ਕੋਈ ਕੰਮ ਉੱਧਰ ਅੜਿਆ ਹੋਇਆ ਸੀ। ਤੇ ਉਹ ਭੈਣ ਕਹਿੰਦੀ ਕਿ ਮੈਂ PR ਹੋਣਾ ਚਾਹੁੰਦੀ ਹਾਂ, ਪਰ ਡਿਲੇ ਹੋਈ ਜਾਂਦਾ ਕੰਮ, PR ਨਹੀਂ ਹੋ ਪਾ ਰਹੀ, ਵੀ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰਾਉਣਾ ਚਾਹੁੰਦੀ ਹਾਂ। ਤੇ ਵੀਡੀਓ 'ਚ ਕਹਿੰਦੀ ਕਿ ਮੈਂ ਸੁਣਿਆ ਆ ਵੀ ਸ਼ਹੀਦੀ ਦੇਗ ਤੇ ਸ਼ਹੀਦ ਸਿੰਘ ਖੁਸ਼ ਹੁੰਦੇ ਨੇ ਤੇ ਮੈਂ ਅਰਦਾਸ ਕਰਾਉਣਾ ਚਾਹੁੰਦੀ ਸ਼ਹੀਦੀ ਦੇਗ ਮਤਲਬ ਭੇਟਾ ਕਰਕੇ ਸ਼ਹੀਦ ਸਿੰਘਾਂ ਦੇ। ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਨਹੀਂ ਆ ਸਕਦੀ, ਤੇ ਮੈਂ ਇਹ ਵੀ ਚੀਜ਼ ਦਾ ਪ੍ਰਣ ਲਿਆ ਸੀ ਕਿ ਮੈਂ ਹੁਣ ਆਵਾਂਗੀ ਪੱਕੀ ਹੋ ਕੇ, ਨਹੀਂ ਤੇ ਮੈਂ ਇੰਡੀਆ 'ਚ ਓਨਾ ਚਿਰ ਨਹੀਂ ਆਉਣਾ। ਤੇ ਉਹ ਭੈਣ ਨੇ ਕਿਹਾ ਸੀ ਕਿ ਤੁਸੀਂ ਟਾਹਲਾ ਸਾਹਿਬ ਜਾ ਕੇ ਮੇਰੇ ਵੱਲੋਂ ਤੁਸੀਂ ਉੱਥੇ ਅਰਦਾਸ ਬੇਨਤੀ ਕਰਵਾ ਆਓ ਸ਼ਹੀਦੀ ਦੇਗ ਦੀ। ਤੇ ਮੈਂ ਭੈਣ ਨੂੰ ਕਿਹਾ ਸੀ ਕਿ ਜ਼ਰੂਰ ਜਾਵਾਂਗੇ, ਜਦੋਂ ਵੀ ਮੈਂ ਸ਼ਹੀਦਾਂ ਸਾਹਿਬ ਜਾਂ ਉੱਧਰ ਅੰਮ੍ਰਿਤਸਰ ਸਾਹਿਬ ਜਾਵਾਂਗਾ ਤੇ ਮੈਂ ਆਪ ਜੀ ਦੀ ਅਰਦਾਸ ਕਰਵਾ ਆਵਾਂਗਾ। ਸੋ ਉਸ ਭੈਣ ਦੀ ਸ਼ਰਧਾ ਸੀ ਕਿ ਮੈਂ ਸ਼ਹੀਦੀ ਦੇਗ, ਉਹਨਾਂ ਨੂੰ ਮੈਂ ਕਿਹਾ ਸੀ ਕਿ ਜਿਹੜਾ ਤੁਸੀਂ ਚਾਹੋ ਤੇ ਤੁਹਾਡੀ ਸ਼ਰਧਾ ਹੈ ਜਿੰਨੀ ਤੁਸੀਂ ਦੇਗ ਕਰਵਾਉਣੀ ਆ। ਤੇ ਉਹ ਭੈਣ ਨੂੰ ਮੈਂ ਦੱਸਿਆ ਸੀ ਕਿ 800-900 ਰੁਪਏ ਦੀ ਉੱਥੋਂ ਵੈਸੇ ਰਸਦ ਦਿੰਦੇ ਆ ਉਹ, ਵੀ ਥੋੜ੍ਹੀ ਥੋੜ੍ਹੀ ਵੀ ਜਿਹੜੇ ਸਾਰੇ ਅਫੋਰਡ ਕਰ ਸਕਣ, ਵੀ ਹੁਣ ਉੱਥੇ ਗਰੀਬ ਥੋੜ੍ਹੇ ਦੁਨਿਆਵੀ ਤੌਰ 'ਤੇ ਜਿਹੜੇ ਗਰੀਬ ਨੇ ਉਹਨਾਂ ਨੇ ਵੀ ਜਾਣਾ ਹੈ ਤੇ ਜਿਨ੍ਹਾਂ ਕੋਲ ਥੋੜ੍ਹੀ ਮਾਇਆ ਹੈਗੀ ਉਹਨਾਂ ਨੇ ਵੀ ਜਾਣਾ। ਸੋ ਉਹਨਾਂ ਉਹ ਉੱਥੇ ਕਰ ਦਿੰਦੇ ਆ। ਸੋ ਭੈਣ ਕਹਿੰਦੀ ਸੀ ਕਿ ਮੇਰੀ ਸ਼ਰਧਾ ਹੈ ਕਿ ਮੈਂ 5-5 ਜੋ ਕਿਲੋ ਬਦਾਮ ਤੇ 5 ਕਿਲੋ ਖਸਖਾਸ, ਇੱਦਾਂ ਮੈਂ ਸ਼ਰਧਾ ਸੀ। ਉਹ ਭੈਣ ਕਹਿੰਦੀ ਕਿ ਮੈਂ ਵੀ ਇੰਨਾ ਮੈਂ ਦੇਣਾ ਚਾਹੁੰਦੀ ਹਾਂ ਉੱਥੇ, ਵੀ ਇੰਨੇ ਦੀ ਦੇਗ ਕਰਾਉਣੀ ਚਾਹੁੰਦੀ ਹਾਂ। ਉਹ ਭੈਣ ਨੇ ਫਿਰ 10,000 ਰੁਪਈਆ ਸੈਂਡ ਕੀਤਾ ਸੀ ਦੇਗ ਵਾਸਤੇ। ਤੇ ਫਿਰ ਉਹ ਭੈਣ ਦਾ ਜਦੋਂ ਉਹਨੇ ਭੈਣ ਨੇ ਅਰਦਾਸ ਕਰਵਾਈ ਤੇ ਫਿਰ ਉਹਨੇ ਮਾਇਆ ਸੈਂਡ ਕੀਤੀ 10,000 ਰੁਪਈਆ। ਤੇ ਫਿਰ ਉੱਥੋਂ ਮੈਂ ਸਮਾਨ ਖਰੀਦਿਆ ਸਾਰਾ ਰਸਦ ਦਾ, ਸੁੱਚਾ ਸਮਾਨ ਵਧੀਆ ਦੁਕਾਨ ਤੋਂ ਖਰੀਦ ਕੇ ਫਿਰ ਉੱਥੇ ਅਰਦਾਸ ਬੇਨਤੀ ਕਰਾਈ। ਤੇ ਬਕਾਇਦਾ ਭੈਣ ਨੇ ਮੈਨੂੰ ਸਾਰਾ ਬੋਲ ਕੇ ਭੇਜਿਆ ਸੀ ਵੀ ਆਹ ਪ੍ਰੋਬਲਮ ਹੈ। ਫਿਰ ਉਹ ਬਾਏ ਨੇਮ ਉੱਥੇ ਲਿਖਤਾ ਸੀ ਮੈਂ ਸਾਰਾ ਲਿਖ ਕੇ, ਤੇ ਫਿਰ ਉੱਥੇ ਟਾਹਲਾ ਸਾਹਿਬ ਜਾ ਕੇ ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਕਰਵਾਈ।
ਤੇ ਸਾਧ ਸੰਗਤ ਜੀ, ਉਹ ਭੈਣ ਨੇ ਸ਼ਹੀਦੀ ਦੇਗ ਉੱਥੇ ਅਰਦਾਸ ਕਰਵਾਈ ਤੇ ਉਹ ਭੈਣ ਦਾ ਜਿਹੜਾ, ਭੈਣ ਨੇ ਮੈਨੂੰ ਦੱਸਿਆ ਕਿ ਕੰਮ ਮੇਰਾ ਬੜੇ ਚਿਰ ਦਾ ਅੜਿਆ ਸੀ ਤੇ ਸ਼ਹੀਦੀ ਦੇਗ ਕਰਾਉਣ ਤੋਂ ਬਾਅਦ ਸ਼ਹੀਦ ਸਿੰਘਾਂ ਦੀ ਐਸੀ ਕਿਰਪਾ ਹੋਈ, ਉਹ ਭੈਣ ਹੁਣ PR ਹੋਣ ਵਾਲੀ ਆ, ਕਿਉਂਕਿ ਯੂਕੇ ਦੀ PR ਬੜੀ ਔਖੀ ਮਿਲਦੀ ਆ। ਸੋ ਇੱਦਾਂ ਉਸ ਭੈਣ 'ਤੇ ਕਿਰਪਾ ਹੋਈ, ਸ਼ਹੀਦੀ ਦੇਗ ਕਰਵਾਉਣ ਤੋਂ ਬਾਅਦ ਸ਼ਹੀਦ ਸਿੰਘਾਂ ਦੀ ਖੁਸ਼ੀ ਹੋਈ। ਸੋ ਸਾਧ ਸੰਗਤ ਜੀ, ਅਸੀਂ ਗਿਣਤੀਆਂ ਮਿੰਤੀਆਂ 'ਚ, ਪੈਸਿਆਂ 'ਚ ਨਹੀਂ ਪੈਣਾ, ਜਿੰਨੀ ਸ਼ਰਧਾ ਹੈ, ਕਿਉਂਕਿ ਸਾਧ ਸੰਗਤ ਜੀ ਸ਼ਹੀਦੀ ਦੇਗ ਹੈ ਤੇ ਸ਼ਹੀਦੀ ਦੇਗ ਜਿੰਨੀ ਕਿਸੇ ਦੀ ਸ਼ਰਧਾ ਹੈ। ਹੁਣ ਕੋਈ 10 ਰੁਪਏ ਦੀ ਦੇਗ ਕਰਾਉਂਦਾ ਆ ਕੜਾਹ ਪ੍ਰਸ਼ਾਦ ਦੀ, ਕੋਈ 500 ਦੀ ਤੇ ਕੋਈ 1000 ਦੀ। ਤੇ ਐਸੇ ਵੀ ਨੇ ਜਿਹੜੇ ਆਪਣਾ ਮਤਲਬ ਲੱਖਾਂ ਦੇ ਰੁਮਾਲੇ ਚੜ੍ਹਾ ਕੇ ਜਾਂਦੇ ਨੇ, ਲੱਖਾਂ ਦੇ ਸੋਨੇ ਦੇ ਛਤਰ ਚੜ੍ਹਾ ਕੇ ਜਾਂਦੇ ਨੇ ਸਾਧ ਸੰਗਤ ਜੀ। ਤੇ ਪਿਆਰੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਜਿਨ੍ਹਾਂ ਨਾਲ ਅਸੀਂ ਪ੍ਰੇਮ ਕਰਦੇ ਹਾਂ, ਸਨੇਹ ਕਰਦੇ ਹਾਂ, ਤੇ ਉਹਨਾਂ ਨੇ ਕੀ ਭੇਟਾ ਕੀਤਾ ਸੀ? ਅਸੀਂ ਤੇ ਮਾਇਆ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਨਾ, ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ ਗੁਰੂ ਰਾਮਦਾਸ ਦੇ ਚਰਨਾਂ ਦੇ ਅੱਗੇ। ਐਵੇਂ ਨਹੀਂ ਇਹ ਬਖਸ਼ਿਸ਼ਾਂ ਮਿਲੀਆਂ। ਸਾਧ ਸੰਗਤ ਜੀ, ਕਰਵਾਓ ਸ਼ਹੀਦੀ ਦੇਗ, ਕਿਸੇ ਨਾ ਕਿਸੇ ਜਰੀਏ ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ ਤੇ ਘਰ ਵਿੱਚ ਬਰਕਤਾਂ ਆਉਣਗੀਆਂ, ਦੁੱਖ, ਰੋਗ, ਕਸ਼ਟ ਸਾਰੇ ਕੱਟੇ ਜਾਣਗੇ। ਕਹਿੰਦੇ ਨੇ ਲੇਖ, ਕਰਮ, ਨਸੀਬ ਕੋਈ ਬਦਲ ਨਹੀਂ ਸਕਦਾ। ਕਹਿੰਦੇ ਨੇ ਵੀ ਜਿਹੜੇ ਕਰਮਾਂ 'ਚ ਲਿਖਤਾ ਨਾ, ਉਹ ਬਦਲਿਆ ਨਹੀਂ ਜਾਂਦਾ, ਕੋਈ ਨਹੀਂ ਬਦਲ ਸਕਦਾ, ਜਿਹੜਾ ਇੱਕ ਵਾਰੀ ਕਰਮਾਂ 'ਚ, ਨਸੀਬਾਂ 'ਚ ਲਿਖਿਆ ਗਿਆ। ਪਰ ਸਾਧ ਸੰਗਤ ਜੀ, ਜਿੱਦਣ ਸ਼ਹੀਦ ਸਿੰਘ ਖੁਸ਼ ਹੋ ਗਏ, ਪਿਆਰੇ ਬਾਬਾ ਦੀਪ ਸਿੰਘ ਜੀ ਖੁਸ਼ ਹੋ ਗਏ ਨਾ, ਸਭ ਕੁਛ ਹੋ ਸਕਦਾ ਹੈ, ਕਰਮ ਬਦਲ ਸਕਦੇ ਨੇ। ਮੰਨ ਲਓ ਕਰਮਾਂ 'ਚ ਲਿਖੀ ਆ ਗਰੀਬੀ, ਇੰਨੇ ਸਾਲ ਗਰੀਬੀ ਨਾਲ ਜੂਝਣਾ ਹੈ, ਬਾਬਾ ਦੀਪ ਸਿੰਘ ਦੀ ਖੁਸ਼ੀ ਹੋ ਗਈ ਨਾ, ਗਰੀਬੀ 10 ਸਾਲਾਂ ਦੀ, 20 ਸਾਲਾਂ ਦੀ, 20 ਸੈਕਿੰਡਾਂ 'ਚ ਕੱਟ ਸਕਦੇ ਨੇ। ਸੋ ਸ਼ਹੀਦ ਸਿੰਘਾਂ ਦੀ ਖੁਸ਼ੀ ਵਾਸਤੇ ਬਾਣੀ ਨਾਲ ਜੁੜਨਾ ਪੈਣਾ ਆ, ਅੰਮ੍ਰਿਤ ਵੇਲਾ ਸਾਂਭਣਾ ਪੈਣਾ ਆ। ਸਾਧ ਸੰਗਤ ਜੀ, ਉਹਦੇ ਤੋਂ ਬਿਨਾਂ ਗੱਲ ਨਹੀਂ ਬਣਨੀ। ਸ਼ਹੀਦੀ ਦੇਗ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਹੁਣ ਉੱਥੇ ਅਰਦਾਸ ਹੋਣੀ ਹੈ, ਕਿਉਂਕਿ ਅਰਦਾਸ ਦੇ ਵਿੱਚ ਬੜੀ ਸ਼ਕਤੀ ਹੈ। ਅਸੀਂ ਇਹ ਨਹੀਂ ਕਿ ਹੁਣ ਸ਼ਹੀਦੀ ਦੇਗ ਕਰਾਤੀ ਅਸੀਂ ਬਾਣੀ ਨਹੀਂ ਪੜ੍ਹਨੀ, ਸ਼ਹੀਦੀ ਦੇਗ ਕਰਾਤੀ ਅੰਮ੍ਰਿਤ ਵੇਲੇ ਨਹੀਂ ਉੱਠਣਾ, ਅਸੀਂ ਦੇਗ ਕਰਾਤੀ ਹੈ ਜੀ ਹੁਣ ਕੰਮ ਬਣ ਜਾਣਾ। ਅਸੀਂ ਆਪਣਾ ਕੰਮ ਵੀ ਕਰਨਾ ਆ, ਫਿਰ ਹੀ ਸ਼ਹੀਦ ਸਿੰਘ ਖੁਸ਼ ਹੋਣਗੇ ਵੀ ਇਹ ਬੱਚਾ ਜਿਹੜਾ ਹੈ ਨਾ ਮੇਰਾ, ਇਹ ਬਾਣੀ ਵੀ ਪੜ੍ਹ ਰਿਹਾ ਆ, ਸ਼ਹੀਦੀ ਦੇਗ ਵੀ ਕਰਾਈ ਆ, ਜੋਤ ਵੀ ਜਗਾਉਂਦਾ ਏ, ਬੜਾ ਪਿਆਰਾ ਹੈ ਮੇਰਾ ਸਿੱਖ, ਇਹਦਾ ਕੰਮ ਮੈਂ ਪਹਿਲਾਂ ਕਰਨਾ। ਸੋ ਇੱਦਾਂ ਸ਼ਹੀਦ ਸਿੰਘਾਂ ਦੀ, ਬਾਬਾ ਦੀਪ ਸਿੰਘ ਜੀਆਂ ਦੀ ਖੁਸ਼ੀ ਮਿਲੇਗੀ। ਸਾਧ ਸੰਗਤ ਜੀ, ਆਪਾਂ ਭਟਕਣਾ ਨਹੀਂ, ਰੁਕਣਾ ਨਹੀਂ। ਅਣਗਿਣਤ ਸਾਖੀਆਂ ਨੇ, ਕਿਉਂਕਿ ਵੈਸੇ ਹੁਣ ਮੈਂ ਨੰਬਰ ਸ਼ੇਅਰ ਨਹੀਂ ਕਰਦਾ ਹੁੰਦਾ, ਹੁਣ ਦਾਸ ਆਪਣਾ ਨੰਬਰ ਵੀ ਵੀਡੀਓ ਦੇ ਵਿੱਚ ਸ਼ੇਅਰ ਕਰ ਦਿੰਦਾ, ਤੇ ਕੋਸ਼ਿਸ਼ ਕਰਿਆ ਕਰੋ ਵੀ WhatsApp ਦੇ ਉੱਪਰ ਹੀ ਮੈਸੇਜ ਕਰਿਆ ਕਰੋ। ਕਾਲ ਬਹੁਤ ਜ਼ਿਆਦਾ ਆਉਂਦੀਆਂ ਨੇ, ਇੰਨੀਆਂ ਅਟੈਂਡ ਕਰਨੀਆਂ ਸੌਖੀਆਂ ਨਹੀਂ, ਕਿਉਂਕਿ ਆਪਣੇ ਘਰ ਦੇ ਵੀ ਰੁਝੇਵੇਂ ਹੁੰਦੇ, ਹੋਰ ਵੀ ਕੰਮ ਕਰਨੇ ਹੁੰਦੇ ਨੇ। ਸੋ ਕੋਸ਼ਿਸ਼ ਇਹ ਕਰਿਆ ਕਰੋ ਕਿ WhatsApp 'ਤੇ ਆਪਣੇ ਮੈਸੇਜ ਦੇ ਰਾਹੀਂ ਆਪਣੇ ਸਵਾਲ ਜਾਂ ਕੋਈ ਵੀ ਕੁਐਸਚਨ ਹੈ ਆਪਣਾ ਤੁਸੀਂ ਸ਼ੇਅਰ ਕਰ ਸਕਦੇ ਹੋ। ਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਰਿਆਂ ਤੇ, ਸਭ ਦੇ ਕਾਰਜ ਰਾਸ ਕਰਨ, ਦੁੱਖ ਹਰਨ ਸਾਰਿਆਂ ਦੇ, ਸਭ ਨੂੰ ਖੁਸ਼ੀਆਂ ਦੇ ਨਾਲ ਨਿਵਾਜਣ। ਤੇ ਸਾਧ ਸੰਗਤ ਜੀ, ਆਪਣੇ ਜਿੰਨੇ ਵੀ ਕੁਐਸਚਨ ਹੁੰਦੇ ਆ, ਜਿੰਨਾ ਕੋਈ ਜਾਪ ਕਰਦਾ ਏ, ਸਿਮਰਨ ਕਰਦਾ ਏ, ਉਹ ਆਪਣੇ ਜਾਪ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਸੰਗਤ ਪੜ੍ਹਦੀ ਹੈ, ਫਿਰ ਸੰਗਤ ਨੂੰ ਉਤਸ਼ਾਹ ਮਿਲਦਾ ਹੈ ਕਿ ਇਹ ਇੰਨਾ ਬਾਣੀ ਪੜ੍ਹਦਾ ਹੈ, ਮੈਂ ਵੀ ਬਾਣੀ ਪੜ੍ਹਾਂ, ਫਿਰ ਚਾਅ ਪੈਦਾ ਹੁੰਦਾ ਹੈ। ਸਾਧ ਸੰਗਤ ਜੀ, ਕਮੈਂਟ ਦੇ ਵਿੱਚ ਇੱਕ ਚੀਜ਼ ਜ਼ਰੂਰ ਲਿਖਿਆ ਕਰੋ ਜਿਹੜੇ ਵੀ, ਕਿਉਂਕਿ ਇਹ ਜੋ ਚੈਨਲ ਹੈ ਆਪਣਾ ਪਰਿਵਾਰ ਹੈ, ਜਿੰਨੇ ਵੀ ਅਸੀਂ ਜੁੜੇ ਹਾਂ। ਮੈਂ ਵੀ ਕੋਈ ਪ੍ਰਚਾਰਕ, ਕੋਈ ਕਥਾਵਾਚਕ ਨਹੀਂ, ਮੈਂ ਵੀ ਤੁਹਾਡੇ ਸਾਰਿਆਂ ਵਾਂਗੂ ਹੀ, ਮੇਰੇ 'ਤੇ ਵੀ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਕਿਰਪਾ ਹੋਈ ਹੈ ਤੇ ਬਾਬਾ ਦੀਪ ਸਿੰਘ ਜੀ ਨੇ ਇੱਧਰ ਡਿਊਟੀ ਲਾ ਦਿੱਤੀ ਕਿ ਹੋਰ ਸੰਗਤਾਂ ਨੂੰ ਵੀ ਜੋੜੋ, ਸਭ ਦਾ ਭਲਾ ਹੋਵੇ। ਮਨ ਦੇ ਵਿੱਚ ਚਾਅ ਹੈ ਸਭ ਦਾ ਭਲਾ ਹੋਵੇ, ਸਾਰੇ ਬਾਬਾ ਦੀਪ ਸਿੰਘ ਜੀ ਦੇ ਗੁਣ ਗਾਉਣ। ਸਾਧ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਕੀ ਲਿਖਣਾ ਹੈ? ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਤੇ ਸਾਧ ਸੰਗਤ ਜੀ, ਆਪਣਾ ਸਾਰੇ ਕਮੈਂਟ ਬਾਕਸ ਦੇ ਵਿੱਚ ਲਿਖਿਓ ਨਾਮ ਤੇ ਆਪਣਾ ਐਡਰੈਸ ਲਿਖਿਓ ਵੀ ਕਿੱਥੋਂ, ਕਿਹੜੇ ਏਰੀਏ ਚੋਂ, ਪੰਜਾਬ ਚੋਂ, ਇੰਡੀਆ ਚੋਂ, ਹਨਾ, ਕਿਹੜੇ ਵੀ ਏਰੀਏ ਚੋਂ ਤੁਸੀਂ ਆਪਣਾ ਜ਼ਰੂਰ ਲਿਖਿਓ। ਸੋ ਪਤਾ ਲੱਗੇ ਕਿ ਸੰਗਤ ਜਿਹੜੀ ਕਿੱਥੋਂ ਕਿੱਥੋਂ ਜੁੜੀ ਹੈ ਤੇ ਕਿੱਥੋਂ ਕਿੱਥੋਂ ਸੁਣ ਰਹੀ ਹੈ। ਸੋ ਅੱਜ ਦੀ ਵੀਡੀਓ 'ਚ ਅਸੀਂ ਦੇਖਿਆ, ਸੁਣਿਆ ਕਿ ਸ਼ਹੀਦੀ ਦੇਗ ਜਿਹੜੀ ਹੈ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਸ਼ਹੀਦੀ ਜੋਤ ਸੁਚਮਤਾ ਦੇ ਨਾਲ ਲਾਉਣੀ ਹੈ ਤੇ ਹੁਣ ਸ਼ਹੀਦੀ ਦੇਗ ਵੀ ਜਿਹੜੀ ਸੁਚਮਤਾ ਦੇ ਨਾਲ ਲੱਗੀ ਹੋਏਗੀ ਨਾ, ਫੇਰ ਹੀ ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲਦੀ ਹੈ। ਮੂੰਹ ਸਜਾ ਕੇ ਸੁਚਮਤਾ ਦੇ ਨਾਲ ਸਾਧ ਸੰਗਤ ਜੀ ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲਦੀ ਹੈ। ਆਓ ਅਸੀਂ ਸ਼ਹੀਦ ਸਿੰਘਾਂ ਦੀ ਖੁਸ਼ੀ ਲੈਣੀ ਹੈ, ਸ਼ਹੀਦ ਸਿੰਘਾਂ ਦੀ ਵਡਿਆਈ ਕਰੀਏ, ਜਪੀਏ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।